कौन कहता है कि शराब खराब होती है?
जब मैं पीता हूँ जनाब जनाब होती है।
ਅੱਜ ਤੋਂ ਤਿੰਨ ਸਾਲ ਪਹਿਲਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਿਆ ਸੀ। ਸਰਪੰਚ ਸਾਹਿਬ ਉਹਨਾਂ ਨੇ ਨਾਲ ਮਿਲ ਕੇ, ਬਾਈ ਕੁਲਦੀਪ ਉਹਨਾਂ ਨੇ ਸਾਨੂੰ ਉਤਸ਼ਾਹਤ ਕਰਿਆ, ਤਰਸੇਮ ਜੀ। ਅਸੀਂ ਇੱਕ ਇੱਥੇ ਸੁਸਾਇਟੀ ਬਣਾਈ ਸੀ, ਸ੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ। ਜਿੱਦਾਂ ਜੋ ਲੋੜ ਹੁੰਦੀ ਸੀ ਪਿੰਡ ਦੇ ਕਿਸੇ ਬੰਦੇ ਨੂੰ, ਹੋਰ ਕੁੜੀਆਂ ਦੇ ਵਿਆਹਾਂ ਵਾਸਤੇ, ਤੇ ਜੇ ਕਿਸੇ ਨੂੰ ਕੋਈ ਬਿਮਾਰੀ ਠਮਾਰੀ ਹੁੰਦੀ ਸੀ, ਉਹਦੀ ਅਸੀਂ ਬਾਹਰਲੇ ਲੈਵਲ ਤੇ ਨਹੀਂ, ਜਾਣੀ ਕਿ ਪਿੰਡ ਲੈਵਲ ਤੇ ਸਾਡੇ ਐਨ ਆਰ ਆਈ ਵੀਰ ਜਦੋਂ ਵੀ ਕਿਸੇ ਦਾ ਮਨੀ ਹੋਣੀ ਬਾਈ ਬੈਠੇ ਨੇ, ਇਹ ਸਾਡੀ ਬਹੁਤ ਮਦਦ ਕਰਦੇ ਨੇ।
ਨਹੀਂ ਆਉਂਦਾ। ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਅੱਗ ਵਰਗੀ ਜਵਾਨੀ ਕਿਹੜੇ, ਹੋ ਅੱਗ ਵਰਗੀ ਜਵਾਨੀ ਕਿਹੜੇ ਕੰਮ ਦੀ ਨੀ ਜੇ ਤੈਨੂੰ ਮੱਚਣਾ ਨਹੀਂ ਆਉਂਦਾ। ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਅਸੀਂ ਕਿਸੇ ਭੇਦਭਾਵ ਤੋਂ ਬਿਨਾਂ, ਕਿਸੇ ਸ- ਪਾਰਟੀ ਤੋਂ ਬਿਨਾਂ ਮੇਵਾ ਸਿੰਘ ਦੇ ਨਾਲ ਮਿਲ ਅਸੀਂ ਕੰਮ ਕਰ ਰਹੇ ਹਾਂ। ਕੁਲਦੀਪ ਵੀਰ ਜੀ ਬੈਠੇ ਆ, ਇਹ ਸਾਨੂੰ ਇੰਨਾ ਕਿਹਾ ਸੀ ਜਿੱਥੇ ਮਰਜ਼ੀ ਕਰ ਲਓ, ਅਸੀਂ ਤੁਹਾਡੇ ਨਾਲ ਖੜੇ ਆ। ਸਰਜੀਤ ਜਲੋਟਾ ਜੀ ਇੱਥੇ ਆਏ ਸੀ ਟੂਰਨਾਮੈਂਟ ਤੇ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਤੇ ਪਿਛਲੇ ਸਾਲ ਇੱਕ ਲੱਖ ਰੁਪਈਆ, ਐਤਕੀ ਸਾਡੇ ਇਹ ਸ਼ੈੱਡ ਨੂੰ ਸੋਲਾਂ ਸਾਢੇ ਸੋਲਾਂ ਲੱਖ ਰੁਪਈਆ ਉਹਨਾਂ ਨੇ ਦਿੱਤਾ। ਜਿਹੜੀ ਸਾਡੀ ਟੂਰਨਾਮੈਂਟ ਦੇ ਬਾਅਦ ਘੱਟ, ਉਹਦੇ ਵਿੱਚ ਉਹਨੇ ਪੈਸੇ ਦਿੱਤੇ।
ਅੱਜ ਪੀਣ ਤੋਂ ਰੋਕ ਨਾ ਮੈਨੂੰ ਸਾਕੀਆ, ਪੀ ਕੇ ਆਪਣੇ ਖਿਆਲਾਂ ਵਿੱਚ ਖੋ ਲੈਣ ਦੇ। ਦਾਰੂ ਚੰਦਰੀ ਮਸ਼ੂਕ ਦੇ ਨਿੱਘ ਵਰਗੀ ਨੂੰ ਮੇਰੇ ਅੰਗ ਅੰਗ ਦੇ ਵਿੱਚ ਸਮੋ ਲੈਣ ਦੇ।
ਬੜਾ ਮਾਣ ਮਹਿਸੂਸ ਹੋਇਆ ਕਿ ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਮਾਨ ਦਲ ਦਾ, ਪਰ ਸਾਰੇ ਇਕੱਠੇ ਬੈਠੇ ਆ। ਅਸੀਂ ਅਕਸਰ ਦੇਖੀਦਾ ਪਿੰਡਾਂ ਦੇ ਵਿੱਚ ਪਾਰਟੀ ਬਾਜੀ ਕਰਕੇ ਧੜੇਬੰਦੀਆਂ ਬਣੀਆਂ ਹੋਈਆਂ ਨੇ, ਪਰ ਇਸ ਪਿੰਡ ਦੇ ਵਿੱਚ ਵੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਚਾਹੇ ਕੋਈ ਬੀਜੇਪੀ ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਆਮ ਆਦਮੀ ਦਾ, ਇੱਕ ਟੇਬਲ ਤੇ ਇਕੱਠੇ ਬੈਠੇ ਆ।
किस्मत में लिखा था पीने को तो पी मैंने, अगर मैं ना पीता तो तेरा लिखा गलत होता। तेरे लिखे को निभाया तो क्या खता की मैंने।
ਬਾਈ ਜੀ ਆ ਸੁੱਖਾ ਆਪਣੇ ਪਿੰਡੋਂ, ਇਹਦੇ ਗਾਣੇ ਵੀ ਆਏ ਨੇ ਪਿੱਛੇ, ਧਾਰਮਿਕ ਗਾਣੇ, ਪੁੱਤਰ ਕਲਗੀਧਰ ਦਾ ਇੱਕ ਉਹ ਗਾਣਾ ਆਇਆ ਸੀ, ਇੱਕ ਆਇਆ ਸੀ ਸਰਪੰਚੀ ਗਾਣਾ, ਮੈਂ ਉਹ ਸ਼ੇਅਰ ਵੀ ਕਰਿਆ ਆਪਣੇ N R I group 'ਚ। ਇਸ ਮੁੰਡੇ ਦਾ ਗਾਣਾ ਉਹ, ਤੇ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਆਪਣੇ ਪਿੰਡ ਦਾ ਮੁੰਡਾ ਹੈ।
ਗੱਡੀ ਰੁਕਦੀ ਏ ਟੇਸ਼ਨ ਤੇ ਵੇ, ਗੱਡੀ ਰੁਕਦੀ ਏ ਟੇਸ਼ਨ ਤੇ, ਪਰਾਂ ਹਟ ਪਰਾਂ ਹਟ ਵੇ ਬਾਬੂ ਵੇ, ਸਾਨੂੰ ਮਾਹੀਆ ਵੇਖਣ ਦੇ ਵੇ, ਸਾਨੂੰ ਮਾਹੀਆ ਵੇਖਣ ਦੇ ਵੇ, ਸਾਨੂੰ ਮਾਹੀਆ ਵੇਖਣ ਦੇ।
ਸਾਰਿਆਂ ਦਾ ਇੱਕ ਤਾਂ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ, ਕਿਉਂਕਿ ਪਿੰਡ ਦੇ ਵਿੱਚ ਇੰਨਾ ਨੇਕ ਉਪਰਾਲਾ ਕੀਤਾ ਜਾ ਰਿਹਾ, ਜੋ ਐਨ ਆਰ ਆਈ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਕਮੇਟੀ ਬਣਾਈ ਗਈ ਆ, ਜਿਸ ਕਮੇਟੀ ਦੇ ਜ਼ਰੀਏ ਪਿੰਡ ਦੇ ਵਿੱਚ ਜੋ ਕੰਮ ਹੋਣ ਵਾਲੇ ਆ, ਲੋਕਾਂ ਦੀ ਭਲਾਈ ਦੇ ਲਈ, ਪਿੰਡ ਵਾਸੀਆਂ ਦੀ ਭਲਾਈ ਦੇ ਲਈ ਉਹ ਕੰਮ ਕੀਤੇ ਜਾ ਰਹੇ ਆ। ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ। ਸੋ ਸਾਰਾ ਹੀ ਨਗਰ ਵਧਾਈ ਦਾ ਪਾਤਰ।
ਜਲੋਟਾ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਆ ਪਿੰਡ ਲਈ, ਜਿਨ੍ਹਾਂ ਨੇ ਯੂ ਐਸ ਏ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਪਿੰਡ ਦਾ ਨਾਮ ਰੋਸ਼ਨ ਕੀਤਾ। ਨਾਸਾ ਦੇ ਵਿੱਚ ਜਾ ਕੇ ਏਡੀ ਉਪਲਬਧੀ ਹਾਸਲ ਕੀਤੀ ਹੈ ਜਲੋਟਾ ਸਾਹਿਬ ਨੇ। ਤੇ ਸਾਡੇ ਤਰਸੇਮ ਬਾਈ, ਬਾਈ ਸਾਡੇ ਲਈ ਪੱਪੂ ਵੀਰ ਆ, ਉਹਨਾਂ ਦਾ ਬੇਟਾ ਇਹ ਵੀ ਫੋਰਨ ਤੋਂ ਆਇਆ। ਅੱਧ ਬੋਲ ਇਹ ਬੱਚਾ ਖੜਦਾ ਪਿੰਡ ਲਈ, ਜਦੋਂ ਵੀ ਜੋ ਡਿਮਾਂਡ ਕੀਤੀ ਹੈ ਪਿੰਡ ਵਾਲਿਆਂ ਨੇ, ਇਹਨਾਂ ਬੱਚਿਆਂ ਨੇ ਪੂਰੀ ਕੀਤੀ ਹੈ। ਉਹ ਜਿਹਨੂੰ ਦੁਨੀਆ ਨਫ਼ਰਤ ਕਰਦੀ ਏ, ਇੱਕ ਇਹੀ ਸਹਾਰਾ ਬਾਕੀ ਏ। ਮੇਰੇ ਆਪਣੇ ਵੀ ਸੰਗ ਛੱਡ ਗਏ ਨੇ, ਇੱਕ ਇਹੀ ਦੁਆਰਾ ਬਾਕੀ ਏ। ਹੋ ਗੈਰਾਂ ਤੇ ਸ਼ਿਕਵਾ ਕੀ ਕਰਨਾ, ਮੈਂ ਆਪਣੇ ਵੀ ਅਜਮਾਏ ਨੇ। ਨਾ ਰੋਕੋ, ਹਾਏ ਨਾ ਰੋਕੋ, ਓਏ ਨਾ ਰੋਕੋ, ਮੈਨੂੰ ਪੀਣ ਦਿਓ, ਮੇਰੇ ਸੱਜਣ ਚੇਤੇ ਆਏ ਨੇ। ਅੱਜ ਨਾ ਰੋਕੋ, ਮੈਨੂੰ ਪੀਣ ਦਿਓ, ਮੇਰੇ ਸੱਜਣ ਚੇਤੇ ਆਏ ਨੇ। ਸਾਡੇ ਪਿੰਡ ਦੀ ਵੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਬੈਠੇ ਆ, ਇਹ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੱਖ-ਵੱਖ ਪਾਰਟੀਆਂ ਅਲੱਗ-ਅਲੱਗ ਤੁਰੀਆਂ ਹੋਈਆਂ ਨੇ, ਉਹ ਪਿੰਡਾਂ ਦਾ ਵਿਕਾਸ ਰੁਕ ਜਾਂਦਾ ਹੈ। ਸਾਡੇ ਪਿੰਡ ਦਾ ਵੱਡਾ ਵਿਕਾਸ ਹੋ ਰਿਹਾ ਹੈ।
ਮੈਂ ਆਪਣੇ ਵੱਲੋਂ, ਆਪਣੇ ਬੇਟੇ ਵੱਲੋਂ ਤੋਂ ਅੱਜ ਵੀ ਸਹਿਯੋਗ ਦਿੰਦਾ, ਇੱਕ ਲੱਖ ਹੋਵੇ, ਦੋ ਲੱਖ ਹੋਵੇ, ਮੈਂ ਦੇ ਦੂੰ।
ਓਏ ਸੋਹਣਿਆ।
ਸਾਡੀ ਸੁਬਾਹ ਠੇਕੇ ਉੱਤੇ, ਸਾਡੀ ਸ਼ਾਮ ਠੇਕੇ ਉੱਤੇ, ਹੋ ਤੇਰੇ ਨਾਮ ਦਾ ਪੀਦਾ ਈ ਹਰ।
ਠੇਕੇ ਉੱਤੇ, ਸਾਡੀ ਸੁਬਾਹ ਠੇਕੇ ਉੱਤੇ, ਸਾਡੀ ਸ਼ਾਮ ਠੇਕੇ ਉੱਤੇ।
ਮੈਂ ਇੱਥੇ ਆਏ ਹੋਏ ਸਾਡੇ ਸਾਰੇ ਦੋਸਤ ਮਿੱਤਰ, ਬਾਈ ਕੁਲਦੀਪ ਜੀ ਯੂ ਐਸ ਏ ਤੋਂ, ਜੱਸੇ ਹੋਣੀ ਯੂਕੇ ਤੋਂ, ਕੁਛ ਮੇਰੇ ਵੀਰ ਸਿੰਮੇ ਹੋਣੀ ਕੈਨੇਡਾ ਤੋਂ, ਬਾਕੀ ਗਿੰਦੇ ਬਾਈ ਹੋਣੀ, ਹੋਰ ਬਾਈ ਰਫਤਾਰ ਬਾਈ ਨੂੰ, ਇਹਨਾਂ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਜਿਹੜੇ ਵੀ ਬਾਕੀ ਪਿੰਡ ਵਾਸੀ ਸੱਜਣ ਮਿੱਤਰ ਨੇ ਆਪਣੇ। ਮੈਂ ਇੱਥੇ ਨਵੇਂ ਚਿਹਰੇ ਜਿਹੜੇ ਬੈਠੇ ਨੇ ਉਹਨਾਂ ਨੂੰ ਕੁਝ ਦੱਸਣਾ ਚਾਹੁੰਦਾ ਵੀ ਅੱਜ ਤੋਂ ਤਿੰਨ ਸਾਲ ਪਹਿਲਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਿਆ ਸੀ, ਸਰਪੰਚ ਸਾਹਿਬ ਉਹਨਾਂ ਨੇ ਨਾਲ ਮਿਲ ਕੇ, ਬਾਈ ਕੁਲਦੀਪ ਉਹਨਾਂ ਨੇ ਸਾਨੂੰ ਉਤਸ਼ਾਹਤ ਕਰਿਆ, ਤਰਸੇਮ ਜੀ, ਤੇ ਅਸੀਂ ਇੱਕ ਇੱਥੇ ਸੁਸਾਇਟੀ ਬਣਾਈ ਸੀ, ਸ੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਜੀ। ਤੇ ਉਹਦੇ ਵਿੱਚ ਕੁਛ ਦੇਰ ਅਸੀਂ ਜਿੱਦਾਂ ਜੋ ਲੋੜ ਹੁੰਦੀ ਸੀ ਪਿੰਡ ਦੇ ਕਿਸੇ ਬੰਦੇ ਨੂੰ, ਤੇ ਕੋਈ ਮੈਡੀਸਨ ਬਹੁਤ ਟਾਈਮ ਚਲਾ ਕੇ ਰੱਖੀ ਅਸੀਂ ਫ੍ਰੀ, ਤੇ ਹੋਰ ਕੁੜੀਆਂ ਦੇ ਵਿਆਹਾਂ ਵਾਸਤੇ, ਤੇ ਜੇ ਕਿਸੇ ਨੂੰ ਕੋਈ ਬਿਮਾਰੀ ਠਮਾਰੀ ਹੁੰਦੀ ਸੀ ਉਹਦੀ ਅਸੀਂ ਬਾਹਰਲੇ ਲੈਵਲ ਤੇ ਨਹੀਂ, ਜਾਣੀ ਕਿ ਪਿੰਡ ਲੈਵਲ ਤੇ ਸਾਡੇ ਐਨ ਆਰ ਆਈ ਵੀਰ ਜਦੋਂ ਵੀ ਕਿਸੇ ਦਾ ਮਨੀ ਹੋਣੀ ਬਾਈ ਬੈਠੇ ਨੇ, ਇਹ ਸਾਡੀ ਬਹੁਤ ਮਦਦ ਕਰਦੇ ਨੇ। ਆਸਟ੍ਰੇਲੀਆ ਤੋਂ ਆ ਜਗਦੀਪ ਬਾਈ ਬੈਠਾ ਹੈ, ਤੇ ਇਹਨਾਂ ਨੇ ਸਾਡੀ ਬਹੁਤ ਦਿਲ ਖੋਲ ਕੇ ਮਦਦ ਕਰੀ। ਉਸ ਸੁਸਾਇਟੀ ਦੇ ਅੱਜ ਮੈਂਬਰ ਜਿਵੇਂ ਜਿਵੇਂ ਜੁੜਦੇ ਜਾ ਰਹੇ ਨੇ ਸਮੇਂ ਸਿਰ, ਉਦਾਂ ਉਦਾਂ ਆਪਾਂ ਪਾਰਟੀ ਕਰਦੇ ਹਾਂ। ਅੱਜ ਇੱਥੇ ਉਸ ਸੁਸਾਇਟੀ ਵੱਲੋਂ ਤੁਹਾਨੂੰ ਸਾਰੇ ਐਨ ਆਰ ਆਈ ਵੀਰਾਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਨੇ ਜਿਹੜੀ ਸਾਡੀ ਬਾਂਹ ਫੜੀ ਉਹ ਦਿਨ ਦੁੱਗਣੀ ਰਾਤ ਚੌਗਣੀ ਹੁੰਦੀ ਜਾਂਦੀ ਆ। ਤੇ ਦੂਜੀ ਗੱਲ ਇਹ ਆ ਵੀ ਇਹ ਇੱਕ ਪਾਰਟੀ ਆਪਾਂ ਇੰਜੋਇਮੈਂਟ ਵਾਸਤੇ ਹੀ ਆ, ਕੋਈ ਇਹ ਨਹੀਂ ਹੈਗਾ ਵੀ ਇੱਥੇ ਕੋਈ ਹੋਰ ਪ੍ਰੋਗਰਾਮ ਆ। ਬਾਈ ਮੋਹਨ ਹੋਣੀ, ਕਾਕੇ ਹੋਣੀ ਸਾਡਾ ਬਹੁਤ ਸਾਥ ਦਿੰਦੇ ਨੇ। ਹੁਣ ਤੁਹਾਡਾ ਰੰਗਾ ਰੰਗ ਪ੍ਰੋਗਰਾਮ ਵੀ ਕਰਾਂਗੇ ਤੇ ਅੱਗੇ ਨੂੰ ਉਮੀਦ ਵੀ ਕਰਦੇ ਆ, ਜਿੱਦਾਂ ਜਲੋਟਾ ਸਾਹਿਬ ਹੋਣੀ ਸਾਨੂੰ ਕੁਝ ਦੇ ਕੇ ਗਏ, ਆਹ ਦੇਖ ਲਓ ਸ਼ੈੱਡ, ਬਾਕੀ ਜੋ ਕੁਝ ਹੋਰ ਹੈ ਐਨ ਆਰ ਆਈਆਂ ਦਾ ਸਿਰ ਤੇ ਇੱਥੇ ਬਹੁਤ ਕੁਝ ਬਣਿਆ। ਤੇ ਇੰਨੀਆਂ ਕੁ ਬੇਨਤੀਆਂ ਨੇ, ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜੇ ਕੋਈ ਸਾਡੇ ਲਵੇ ਤੁਸੀਂ ਪੈਸਾ ਭੇਜਦੇ ਹੋ ਉਹ ਖਰਾਬ ਨਹੀਂ ਹੋਊਗਾ। ਕੋਈ ਸਾਡੇ ਆਪਣੇ ਸਵਾਰਥ ਵਾਸਤੇ ਨਹੀਂ, ਜਿਹੜੀ ਚੀਜ਼ ਵਾਸਤੇ ਭੇਜੇਂਗੇ ਉਹ ਉਸੇ ਚੀਜ਼ ਵਾਸਤੇ ਲੱਗੂਗਾ। ਫ੍ਰੀ ਕਰਤੀ, ਇਲਾਜ ਵੀ ਫ੍ਰੀ ਕਰਤਾ, ਆਪਾਂ ਨੂੰ ਉਹਦਾ ਵੀ ਰਾਹਤ ਮਿਲੂਗੀ। ਤੇ ਹੁਣ ਉਮੀਦ ਇਹ ਆ ਕਿਸੇ ਗਰੀਬ ਦੀ ਕੁੜੀ ਦੇ ਵਿਆਹ 'ਚ ਆਪਾਂ ਮਦਦ ਕਰੀਏ, ਜਾਂ ਹੋਰ ਕਿਸੇ ਘਰ-ਬਾਰ ਕਿਸੇ ਦਾ ਕੋਈ ਲੋੜ ਵਾਲਾ ਕੋਈ ਪੈਂਦਾ ਘਰ ਪਵਾਉਣੇ ਵਾਲਾ, ਉਹੋ ਜਿਹਾ ਕੁਛ ਕਰੀਏ। ਜਿੱਦਾਂ ਸੁਸਾਇਟੀ ਦੀ ਕੋਈ ਉਹ ਹੋਊਗੀ ਗਾਈਡਲਾਈਨ, ਉੱਦਾਂ ਦਾ ਤੁਹਾਨੂੰ ਜ਼ਰੂਰ ਉਹ ਕਰਾਂਗੇ। ਤੇ ਉਮੀਦ ਆ ਵੀ ਤੁਸੀਂ ਸਾਡਾ ਇਦਾਂ ਹੀ ਸਾਥ ਦਿੰਦੇ ਰਹੋਗੇ।
ਬਾਕੀ ਜੋ ਕੁਛ ਅੱਜ ਤੱਕ ਭੇਜਿਆ ਬਾਈ ਜਲੋਟਾ ਜੀ ਨੇ ਭੇਜਿਆ, ਬਾਈ ਕੁਲਦੀਪ ਉਹਨਾਂ ਦੇ ਕਹੇ ਤੋਂ ਸੋਲਾਂ ਲੱਖ ਰੁਪਇਆ, ਤੁਹਾਨੂੰ ਪਤਾ ਹੈ ਦਸ ਲੱਖ ਰੁਪਇਆ ਆ ਗਿਆ ਤੇ ਪੰਜ ਆਪਾਂ ਨੂੰ ਹੁਣ ਆਉਣਾ ਹੈ। ਸਕੂਲ ਨੂੰ ਵੀ ਉਹਨਾਂ ਨੇ ਭੇਜਿਆ ਤੇ ਬੜੀ ਤੁਹਾਨੂੰ ਬਾਂਹ ਫੜ ਕੇ ਰੱਖੀ ਆ। ਉਮੀਦ ਆ ਵੀ ਅੱਗੇ ਨੂੰ ਵੀ ਇਦਾਂ ਹੀ ਰੱਖਣਗੇ। ਉਹ ਸਾਡੇ ਵੱਲੋਂ ਇਹ ਆ ਤੁਹਾਡਾ ਆਇਆਂ ਦਾ ਆਦਰ ਸਤਿਕਾਰ, ਜੀ ਆਇਆਂ।
ਸਾਰੇ ਜਾਣੇ ਗੱਜ ਵੱਜ ਕੇ ਬੁਲਾਈਏ ਫਤਿਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਲੰਗ ਦੇ ਵਿੱਚ ਜਿੰਨੇ ਵੀ ਪਿੰਡ ਵਾਸੀ ਐਨ ਆਰ I ਵੀਰ ਪਹੁੰਚੇ ਆ, ਸਾਰਿਆਂ ਦਾ ਇੱਕ ਤਾਂ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ, ਕਿਉਂਕਿ ਪਿੰਡ ਦੇ ਵਿੱਚ ਇੰਨਾ ਨੇਕ ਉਪਰਾਲਾ ਕੀਤਾ ਜਾ ਰਿਹਾ ਜੋ ਐਨ ਆਰ I ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਕਮੇਟੀ ਬਣਾਈ ਗਈ ਆ, ਜਿਸ ਕਮੇਟੀ ਦੇ ਜ਼ਰੀਏ ਪਿੰਡ ਦੇ ਵਿੱਚ ਜੋ ਕੰਮ ਹੋਣ ਵਾਲੇ ਆ ਲੋਕਾਂ ਦੀ ਭਲਾਈ ਦੇ ਲਈ, ਪਿੰਡ ਵਾਸੀਆਂ ਦੀ ਭਲਾਈ ਦੇ ਲਈ ਉਹ ਕੰਮ ਕੀਤੇ ਜਾ ਰਹੇ ਆ, ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ। ਸੋ ਸਾਰਾ ਹੀ ਨਗਰ ਵਧਾਈ ਦਾ ਪਾਤਰ ਆ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਮੈਂ ਸੁਨੇਹਾ ਪੂਰੇ ਪੰਜਾਬ ਦੇ ਵਿੱਚ ਦੇਣਾ ਚਾਹਣਾ, ਕਿਉਂਕਿ ਜੋ ਮਿਸਾਲ ਇਸ ਪਿੰਡ ਨੇ ਪੈਦਾ ਕੀਤੀ ਆ, ਸਾਰਾ ਪਿੰਡ ਰਲ ਕੇ, ਐਨ ਆਰ I ਵੀਰ ਰਲ ਕੇ ਜੋ ਪਿੰਡ ਦੇ ਲਈ ਕੰਮ ਕਰ ਰਹੇ ਨੇ, ਉਹ ਪੰਜਾਬ ਦੇ ਵਿੱਚ ਹਰ ਪਿੰਡਾਂ ਨੂੰ ਕਰਨਾ ਚਾਹੀਦਾ। ਪੰਜਾਬ ਦੇ ਹਰ ਐਨ ਆਰ I ਭਰਾਵਾਂ ਨੂੰ ਸਹਿਯੋਗ ਕਰਕੇ ਇਸ ਤਰ੍ਹਾਂ ਪਿੰਡ ਪਿੰਡ ਕਮੇਟੀ ਬਣਾ ਕੇ ਇਹੋ ਜਿਹੇ ਨੇਕ ਉਪਰਾਲੇ ਕੀਤੇ ਜਾਣੇ ਚਾਹੀਦੇ ਆ, ਤਾਂ ਕਿ ਕੋਈ ਵੀ ਪਰਿਵਾਰ ਆ ਜਿਹੜਾ ਉਹ ਰਾਤ ਨੂੰ ਭੁੱਖਾ ਨਾ ਸੋਵੇ। ਕੋਈ ਵੀ ਲੋੜਵੰਦ ਜਿਹੜੀ ਲੜਕੀ ਆ, ਉਹਨਾਂ ਦਾ ਪਰਿਵਾਰ ਆ ਜਿਹੜਾ ਆਪਦੀ ਧੀ ਦਾ ਵਿਆਹ ਇੱਕ ਵਧੀਆ ਤਰੀਕੇ ਦੇ ਨਾਲ ਕਰ ਸਕੇ, ਕੋਈ ਵੀ ਕਿਸੇ ਵੀ ਸੁੱਖ ਤੋਂ ਜਿਹੜਾ ਵਾਂਝਾ ਨਾ ਰਹੇ। ਸੋ ਇਹੋ ਜਿਹੇ ਨੇਕ ਉਪਰਾਲੇ ਆ ਪੰਜਾਬ ਦੇ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਤੇ ਪ੍ਰਮਾਤਮਾ ਦੇ ਅੱਗੇ ਮੈਂ ਇਹੀ ਅਰਦਾਸ ਕਰਦਾ ਕਿ ਜਿੰਨੇ ਵੀ ਸੱਜਣਾ ਨੇ ਕਮੇਟੀ ਬਣਾਈ ਆ, ਸਾਰੇ ਸੱਜਣ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਤਾਂ ਕਿ ਅੱਗੇ ਹੋਰ ਜਿਹੜਾ ਪਿੰਡ ਦੀ ਭਲਾਈ ਦੇ ਲਈ ਕੰਮ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਮੌਕਾ ਮਿਲਿਆ ਪਿੰਡ ਲੰਗ ਦੀ ਸੰਗਤ ਅੱਗੇ ਬੋਲਣ ਦਾ, ਤੇ ਬਹੁਤ ਬਹੁਤ ਧੰਨਵਾਦ ਜੀ ਮੇਵਾ ਸਿੰਘ ਬਾਈ ਦਾ, ਦਮਨ ਸਿੰਘ ਲੰਗ ਬਾਈ ਦਾ, ਜਿਨ੍ਹਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਬੜਾ ਮਾਣ ਮਹਿਸੂਸ ਹੋਇਆ ਕਿ ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਮਾਨ ਦਲ ਦਾ, ਪਰ ਸਾਰੇ ਇਕੱਠੇ ਬੈਠੇ ਆ। ਅਸੀਂ ਅਕਸਰ ਦੇਖੀਦਾ ਪਿੰਡਾਂ ਦੇ ਵਿੱਚ ਪਾਰਟੀ ਬਾਜੀ ਕਰਕੇ ਧੜੇਬੰਦੀਆਂ ਬਣੀਆਂ ਹੋਈਆਂ ਨੇ, ਪਰ ਇਸ ਪਿੰਡ ਦੇ ਵਿੱਚ ਵੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਚਾਹੇ ਕੋਈ ਬੀਜੇਪੀ ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਆਮ ਆਦਮੀ ਦਾ, ਇੱਕ ਟੇਬਲ ਤੇ ਇਕੱਠੇ ਬੈਠੇ ਆ।
ਸੋ ਸਭ ਤੋਂ ਪਹਿਲਾਂ ਹੁੰਦਾ ਜੀ ਪਿੰਡ ਦਾ ਵਿਕਾਸ, ਬਾਅਦ ਵਿੱਚ ਹੈ ਪਾਰਟੀ। ਤੁਸੀਂ ਭਾਵੇਂ ਕੋਈ ਵੀ ਪਾਰਟੀ ਨੂੰ ਸਪੋਰਟ ਕਰਦੇ ਹੋ, ਪਰ ਸਭ ਤੋਂ ਪਹਿਲਾਂ ਤੁਹਾਨੂੰ ਪਿੰਡ ਆਉਣਾ ਚਾਹੀਦਾ, ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਸੋ ਮੈਂ ਧੰਨਵਾਦ ਕਰਦਾ ਬਾਈ ਮੇਵਾ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਸਾਰੇ ਭੈਣ ਭਰਾ ਇੱਥੇ ਇਕੱਠੇ ਕੀਤੇ ਹੈ ਤੇ ਏਕਤਾ ਦੇ ਵਿੱਚ ਵਧਾਈ ਕੀਤੀ ਹੈ। ਖਾਸ ਕਰਕੇ ਐਨ ਆਰ ਆਈ ਵੀਰ ਇਕੱਠੇ ਕੀਤੇ ਆ, ਜਿਹਦੇ ਕਰਕੇ ਪਿੰਡ ਦੇ ਵਿੱਚ ਕੋਈ ਵੀ ਮਸਲਾ ਹੈ, ਚਾਹੇ ਕੋਈ ਗਰੀਬ ਕੁੜੀਆਂ ਦਾ ਵਿਆਹ ਹੋਵੇ, ਕਿਸੇ ਗਰੀਬ ਦੇ ਕੋਈ ਇਲਾਜ ਇਲਾਜ ਬਿਮਾਰੀ ਦੇ ਇਲਾਜ ਲਈ ਪੈਸਿਆਂ ਦੀ ਲੋੜ ਹੋਵੇ, ਸੋ ਉਹਨਾਂ ਨੇ ਉਪਰਾਲਾ ਕੀਤਾ, ਬੜੀ ਵਧੀਆ ਗੱਲ ਹੈ। ਸਗੋਂ ਇਹਨੂੰ ਵੇਖ ਕੇ ਸਾਰੇ ਪਿੰਡ ਵਾਲਿਆਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਇੱਦਾਂ ਦੇ ਪ੍ਰੋਗਰਾਮ ਜ਼ਰੂਰ ਕਰਨੇ ਚਾਹੀਦੇ ਆ, ਜਿਹਦੇ ਕਰਕੇ ਪਿੰਡ ਦਾ ਵਿਕਾਸ ਹੋ ਸਕੇ, ਕਿਸੇ ਲੋੜਵੰਦ ਦੀ ਲੋੜ ਪੂਰੀ ਹੋ ਸਕੇ। ਸੋ ਬਾਈ ਮੇਵਾ ਸਿੰਘ ਜੀ, ਵੈਰੀ ਐਪਰੀਸ਼ੀਏਟ, ਤੁਹਾਡਾ ਧੰਨਵਾਦ, ਤੁਸੀਂ ਇਹ ਉਪਰਾਲਾ ਕੀਤਾ, ਤੁਹਾਡੇ ਕਰਕੇ ਸਾਰੀਆਂ ਰੂਹਾਂ ਇਕੱਠੀਆਂ ਹੋਈਆਂ ਨੇ। ਸੋ ਮਾਲਕ ਸਾਨੂੰ ਤੰਦਰੁਸਤੀਆਂ ਬਖਸ਼ੇ, ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਅੱਜ ਇਕੱਠੇ ਹੋਏ ਆ ਤੇ ਜਿੰਨੇ ਵੀ ਤੁਸੀਂ ਵੀਰ ਆਏ ਚੱਲ ਕੇ, ਬਾਹਰੋਂ ਵੀ ਸਾਡੇ ਵੀਰ ਆਏ ਆ, ਪਿੰਡ ਤੋਂ ਵੀ ਸਾਡੇ ਦੋਸਤ ਆਏ ਆ, ਭਰਾ ਆਏ ਆ, ਤੇ ਸਾਰਿਆਂ ਦਾ ਧੰਨਵਾਦ। ਤੇ ਇੱਕ ਬਹੁਤ ਹੀ ਪਿਆਰੇ ਵੀਰ ਸਾਡੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਕਦੇ ਦੇਖਿਆ ਹੀ ਨਹੀਂ ਹੋਣਾ ਵੀ ਇਹ ਕਦੇ ਬਾਹਰਲੇ ਨੇ ਜਾਂ ਅੰਦਰਲੇ ਨੇ। ਇੰਨੀ ਨਿਮਰਤਾ, ਇੰਨਾ ਪਿਆਰ ਪਿੰਡ ਵਾਸਤੇ ਔਰ ਸਾਡੀ ਕੱਲੇ ਕੱਲੇ ਬੱਚੇ ਵਾਸਤੇ ਇਹਨਾਂ ਦੇ ਦਿਲ 'ਚ ਹੈ। ਤੇ ਸਾਨੂੰ ਵੀ ਨਹੀਂ ਕਦੇ ਲੱਗਿਆ ਵੀ ਇਹਨਾਂ ਦੇ ਲਵੇ ਲੱਗੀ ਹੈ ਜਾਂ ਨਾ ਲੱਗੀ ਹੈ, ਮਤਲਬ ਇਹਨਾਂ ਨੇ ਪਿਆਰ ਹੀ ਇੰਨਾ ਦਿੱਤਾ ਸਭ ਨੂੰ। ਇਸ ਪਰਿਵਾਰ ਦਾ ਸਾਡੇ ਸਾਡਾ ਇਸ ਪਰਿਵਾਰ ਨਾਲ ਸ਼ੁਰੂ ਤੋਂ ਹੀ ਬਹੁਤ ਪਿਆਰ ਹੈ। ਹਾਂ, ਸਾਡੇ ਇਹ ਹਰ ਵਾਰ ਦੱਸਦੇ ਵੀ ਸਾਡੇ ਨਾਨਕੇ ਦੋਨਾਂ ਦੇ ਇਕੱਠੇ ਆ, ਸਾਡੇ ਇਕੱਠੇ ਵੀ ਆ, ਤੇ ਬੜਾ ਪਿਆਰ ਦਿੱਤਾ ਇਹਨਾਂ ਨੇ। ਸ਼ੁਕਰੀਆ, ਧੰਨਵਾਦ। ਜਿੰਨੇ ਵੀ ਤੁਸੀਂ ਆਏ ਹੋ ਸਾਰਿਆਂ ਦਾ ਧੰਨਵਾਦ, ਕਿਉਂਕਿ ਮਾਹੌਲ ਇਦਾਂ ਦਾ ਵੀ ਜਿੱਦਾਂ ਦਾ ਮਾਹੌਲ ਹੋਵੇ ਉਦਾਂ ਦੀ ਉਹ ਗੱਲ ਕਰਨੀ ਚਾਹੀਦੀ ਆ। ਜੇ ਵਿਆਹ ਦਾ ਮਾਹੌਲ ਹੋਵੇ ਵਿਆਹ ਦੀ ਗੱਲ ਕਰ ਲਵੇ। ਹਾਂਜੀ ਹਾਂਜੀ ਤੇ ਹਾਂਜੀ ਹਾਂ, ਗੁਰਪ੍ਰੀਤ ਉਹ ਨਹੀਂ ਬੈਠੇ ਆ, ਸਾਡੇ ਪਿੰਡ ਦੇ ਬਹੁਤ ਵਧੀਆ ਰਾਈਟਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਆਪਣੇ ਪਿੰਡ ਦੀ ਗੱਲ ਕਰਦੇ ਹਾਂ ਲੰਗ ਦੀ। ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਵੀਰ ਆ ਬਾਹਰੋਂ ਕੁਛ ਆਏ ਨੇ, ਪਿਛਲੇ ਸਮੇਂ ਦੌਰਾਨ ਇੱਕ ਵੱਡਾ ਉਪਰਾਲਾ ਕੀਤਾ ਗਿਆ, ਇੱਕ ਐਨ ਆਰ ਆਈ ਕਮੇਟੀ ਬਣੀ, ਜਿਹੜੀ ਸਾਰੀ ਜਾਣਕਾਰੀ ਮੇਰੇ ਛੋਟੇ ਵੀਰ ਮੇਵੇ ਨੇ ਦੱਸੀ ਹੈ। ਉਹ ਪਿੰਡ ਦੀ ਕਮੇਟੀ ਨੇ ਪਿੰਡ ਦੇ ਜਿਹੜੇ ਭਲੇ ਦੇ ਕੰਮ ਹੈ ਉਹ ਸ਼ੁਰੂ ਕੀਤੇ। ਉਹ ਸਮੇਂ ਦੌਰਾਨ ਬਲਵਿੰਦਰ ਬਾਈ, ਸਾਡੇ ਸਰਪੰਚ ਸਾਹਿਬ ਤੇ ਪੰਚਾਇਤ, ਸਾਡੀ ਹੁਣ ਦੀ ਪੰਚਾਇਤ, ਸਾਡੇ ਸਰਪੰਚ ਬੈਠਾ ਗੁਰਦੀਪ ਤੇ ਸਾਡੇ ਐਨ ਆਰ ਆਈ ਬੱਚੇ ਜਿਹੜੇ ਬਾਹਰੋਂ ਆਏ ਨੇ, ਇਹ ਸਾਰਿਆਂ ਨੇ ਇੱਕ ਤਹਈਆ ਕੀਤਾ, ਰਲ ਮਿਲ ਕੇ ਕਮੇਟੀ ਬਣੀ। ਜਿਹੜਾ ਵੀ ਇਹਨਾਂ ਨੇ ਤਿਲ ਫੁੱਲ ਸਾਨੂੰ ਭੇਜਿਆ ਪਿੰਡ ਦੇ ਵਿੱਚ, ਉਹ ਚੰਗੇ ਕੰਮਾਂ ਤੇ ਲੱਗਿਆ। ਤੇ ਸਭ ਤੋਂ ਵੱਡਾ ਯੋਗਦਾਨ ਇਹਦੇ ਵਿੱਚ ਸਾਨੂੰ ਕੁਲਦੀਪ ਬਾਈ ਬੈਠੇ ਨੇ, ਇਹ ਬੋਲਦੇ ਘੱਟ ਹੈ ਪਰ ਕੰਮ ਬਹੁਤ ਕਰਦੇ ਆ ਪਿੰਡ ਲਈ। ਅਸੀਂ ਕਦੇ ਵੀ ਕਹਿੰਦੇ ਆ ਤੁਸੀਂ ਮੀਡੀਆ ਦੇ ਅੱਗੇ, ਮਾਈਕ ਦੇ ਅੱਗੇ ਬੋਲੋ, ਸਾਨੂੰ ਪਤਾ ਬੋਲਦੇ ਨਹੀਂ ਹੈ। ਆ ਪਿੱਛੇ ਜਦੋਂ ਯੂ ਐਸ ਏ ਸੀ ਉਦੋਂ ਮੈਂ ਕੋਸ਼ਿਸ਼ ਕੀਤੀ ਇਹਨਾਂ ਨੂੰ ਫੋਨ ਲਾਈਨ ਤੇ ਲਿਆ, ਜੋੜਿਆ, ਇਹਨਾਂ ਦੇ ਦਿਲ ਦੀਆਂ ਗੱਲਾਂ। ਪਿੰਡ ਦੇ ਜਿੰਨੇ ਵੀ ਉੱਥੇ ਯੂ ਐਸ ਏ 'ਚ ਗਏ ਨੇ, ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਉਹਨਾਂ ਦੀ ਮਦਦ ਕੀਤੀ ਹੈ। ਇਸੇ ਤਰ੍ਹਾਂ ਹੋਰ ਜਿੰਨੇ ਸਾਡੇ ਨਵੇਂ ਬੱਚੇ ਗਏ ਨੇ ਇੱਥੋਂ ਪੜ੍ਹਾਈ ਲਈ ਗਏ ਜਾਂ ਕੰਮ ਲਈ ਗਏ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਪਿੰਡ ਦੀ ਭਲਾਈ ਦੇ ਵਿੱਚ ਹੈ। ਤੇ ਅੱਜ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ, ਜਿੱਦਾਂ ਮੇਵੇ ਨੇ ਦੱਸਿਆ, ਇੱਕ ਉਹਨਾਂ ਦਾ ਮਾਨ ਸਨਮਾਨ ਹੈ ਜਿਹੜੇ ਬਾਹਰੋਂ ਆਏ ਨੇ ਸਾਡੇ ਬੱਚੇ, ਸਾਡੇ ਵੱਡੇ ਵੀਰ ਕੁਲਦੀਪ ਬਾਈ, ਉਹਨਾਂ ਦੇ ਮਾਨ ਸਨਮਾਨ ਲਈ ਇਹ ਸਾਰਾ ਅੱਜ ਪਾਰਟੀ ਇੱਕ ਛੋਟੀ ਜਿਹੀ ਆਰਗੇਨਾਈਜ਼ ਕੀਤੀ ਗਈ ਹੈ। ਤੇ ਮੈਂ ਦੱਸਣਾ ਚਾਹੁੰਦਾ ਜਿਹੜੇ ਬੰਦੇ ਨਹੀਂ ਜਾਣਦੇ, ਇਹ ਸਾਡਾ ਵੀਰ ਬੈਠਾ ਬਾਹਰ ਯੂਕੇ ਦੇ ਵਿੱਚ, ਇਹਨੇ ਬੜਾ ਕੰਮ ਕੀਤਾ ਉੱਥੇ। ਇਹ ਜਿਹੜਾ ਸਾਡੀ ਲਾਈਨ ਹੈ, ਗਾਉਣ ਦੀ ਲਾਈਨ ਹੈ, ਉਹਦੇ ਵਿੱਚ ਮੈਂ ਦੇਖਦਾ ਰਿਹਾ ਸੋਸ਼ਲ ਮੀਡੀਆ ਰਾਹੀਂ, ਬਹੁਤ ਵੱਡਾ ਇਹਨਾਂ ਨੇ ਕੰਮ ਕੀਤਾ ਯੂਕੇ 'ਚ। ਤੇ ਰਫਤਾਰ ਰਾਏ ਬਾਰੇ ਤੁਸੀਂ ਸਾਰੇ ਜਾਣਦੇ ਹੋ, ਅੱਜ ਆਪਣੇ ਵਿੱਚ ਪਹੁੰਚਿਆ ਰਫਤਾਰ। ਅਕਸਰ ਤੁਸੀਂ ਦੇਖਿਆ ਸਾਡੇ ਸਮਾਜਿਕ ਮੁੱਦੇ ਨੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਮੁੱਦੇ ਨੇ, ਇਹ ਛੋਟੀ ਜਿਹੀ ਉਮਰ ਦੇ ਵਿੱਚ ਇਹਨੇ ਬਹੁਤ ਵੱਡੇ ਪੱਧਰ ਤੇ ਚੁੱਕੇ ਹੈ। ਪੰਜਾਬ ਦੇ ਵਿੱਚ ਇੱਕ ਵੱਡਾ ਨਾਮ ਬਣਾਇਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਸਾਰੇ ਕੰਮ ਕੀਤੇ ਹੋਏ ਨੇ ਇਹਨਾਂ ਨੇ। ਤੇ ਸਾਡੇ ਪਿੰਡ ਦੀ ਵੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਬੈਠੇ ਆ, ਇਹ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੱਖ-ਵੱਖ ਪਾਰਟੀਆਂ ਅਲੱਗ-ਅਲੱਗ ਤੁਰੀਆਂ ਹੋਈਆਂ ਨੇ, ਉਹ ਪਿੰਡਾਂ ਦਾ ਵਿਕਾਸ ਰੁਕ ਜਾਂਦਾ ਹੈ। ਸਾਡੇ ਪਿੰਡ ਦਾ ਵੱਡਾ ਵਿਕਾਸ ਹੋ ਰਿਹਾ, ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਇੰਜੋਏ ਕਰਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਜਦੋਂ ਸਾਡੀ ਕਮੇਟੀ ਦੀ ਸ਼ੁਰੂਆਤ ਹੋਈ, ਮੈਂ ਦੱਸਣਾ ਚਾਹੁੰਦਾ ਸਾਰੇ ਵੀਰਾਂ ਨੂੰ, ਅਸੀਂ ਸੁਸਾਇਟੀ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਸੀ। ਸਭ ਤੋਂ ਪਹਿਲਾਂ ਉੱਥੇ ਮੋਹਨ ਨਕੂਲ ਜੀ ਵੀ ਆਏ ਸੀ। ਇੱਕ ਕੀ ਸੀ ਮਸ਼ੀਨ ਅੱਗ ਬੁਝਾਉਣ ਵਾਲੀ ਪਾਣੀ ਦੀ ਸ਼ੁਰੂ ਕੀਤੀ ਸੀ, ਫਾਇਰ ਬ੍ਰਿਗੇਡ ਵਾਲੀ, ਜਿਹਦੇ ਵਿੱਚ ਅਮਰੀਕ ਸਿੰਘ ਲੰਗ ਇੱਥੇ ਬੈਠੇ ਨੇ, ਅਨਾਉਂਸ ਕੀਤੇ ਪੈਸੇ ਪੰਜ ਹਜ਼ਾਰ ਇਹਦਾ, ਮੈਂ ਮਾਫੀ ਚਾਹੁੰਦਾ, ਆਪਣਾ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਵੀ ਪੰਜ ਹਜ਼ਾਰ ਅਨਾਉਂਸ ਕੀਤਾ ਸੀ। ਪਰ ਉਹ ਵੀਰ ਕੁਲਦੀਪ ਨੇ ਕਿਹਾ ਸੀ ਤੇ ਸਰਬਨ ਸਿੰਘ ਟਿਵਾਣਾ ਨੇ ਵੀ ਉਹ ਅਸੀਂ ਦੋਨੋਂ ਹੀ ਦੇਵਾਂਗੇ। ਉਹ ਇੱਕ ਲੱਖ ਰੁਪਏ ਦੀ ਜਿਹਨੇ ਦੀ ਮਰਜ਼ੀ ਆਈ, ਦੋ ਲੱਖ ਦੀ ਆਈ, ਉਹ ਵੀਰ ਕੁਲਦੀਪ ਸਿੰਘ ਤੇ ਸਰਬਨ ਸਿੰਘ ਟਿਵਾਣਾ ਨੇ ਦਿੱਤੀ। ਉਸ ਤੋਂ ਬਾਅਦ ਸਾਡੀ ਕਮੇਟੀ ਬਣੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ, ਜਿਹਦੇ ਵਿੱਚ ਮੈਂ ਮੈਂਬਰ ਸੀ, ਕੈਸ਼ੀਅਰ ਵੀ ਰਿਹਾ। ਮੈਂ ਬਾਹਰ ਚਲਾ ਗਿਆ, ਤੋਂ ਬਾਅਦ ਇਹਨਾਂ ਮੋਢੇ ਤੇ ਭਾਰ ਰੱਖ ਕੇ ਚਲਾ ਗਿਆ ਸੀ। ਇਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਚਲਾਇਆ।
ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅਸੀਂ ਕਿਸੇ ਭੇਦ ਭਾਵ ਤੋਂ ਬਿਨਾਂ, ਕਿਸੇ ਪਾਰਟੀ ਤੋਂ ਬਿਨਾਂ ਮੇਵਾ ਸਿੰਘ ਦੇ ਨਾਲ ਮਿਲ ਅਸੀਂ ਕੰਮ ਕਰ ਰਹੇ ਹਾਂ। ਇਹ ਕਿਸੇ ਪਾਰਟੀ 'ਚ ਹੋਣ ਨਾ ਹੋਣ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਦੂਜੀ ਗੱਲ, ਕੁਲਦੀਪ ਵੀਰ ਜੀ ਬੈਠੇ ਆ, ਇਹ ਸਾਨੂੰ ਇੰਨਾ ਕਿਹਾ ਸੀ ਜਿੱਥੇ ਮਰਜ਼ੀ ਕਰ ਲਓ, ਅਸੀਂ ਤੁਹਾਡੇ ਨਾਲ ਖੜੇ ਆ। ਦੂਜੀ ਗੱਲ, ਜਲੋਟਾ ਜੀ, ਸਰਜੀਤ ਜਲੋਟਾ ਜੀ ਇੱਥੇ ਆਏ ਸੀ ਟੂਰਨਾਮੈਂਟ ਤੇ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਤੇ ਪਿਛਲੇ ਸਾਲ ਇੱਕ ਲੱਖ ਰੁਪਈਆ, ਐਤਕੀ ਸਾਡੇ ਇਹ ਸ਼ੈੱਡ ਨੂੰ ਸੋਲਾਂ ਸਾਢੇ ਸੋਲਾਂ ਲੱਖ ਰੁਪਈਆ ਉਹਨਾਂ ਨੇ ਦਿੱਤਾ। ਜਿਹੜੀ ਸਾਡੀ ਟੂਰਨਾਮੈਂਟ ਦੇ ਬਾਅਦ ਘੱਟ, ਉਹਦੇ ਵਿੱਚ ਉਹਨੇ ਪੈਸੇ ਦਿੱਤੇ। ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਵਿਸ਼ਵਾਸ ਇਹ ਦਵਾਉਣਾ, ਮੈਂ ਇਹ ਕਹਿਣੀ ਚਾਹੁੰਦਾ ਵੀ ਬੱਚਾ ਸਾਡਾ ਆਸਟ੍ਰੇਲੀਆ ਵਾਲਿਆਂ ਨੂੰ ਜਦੋਂ ਗੱਲ ਹੋਈ, ਜਦੋਂ ਅਸੀਂ ਇਹ ਸੁਸਾਇਟੀ ਚਲਾਈ, ਉਹਦੇ ਵਿੱਚ ਸਾਨੂੰ ਥੋੜੀ ਕਮੀ ਆਈ ਸੀ। ਉਹਦੇ ਵਿੱਚ ਕੀ ਸੀ, ਇੱਕ ਟ੍ਰੈਡ ਮਸ਼ੀਨ ਮਸ਼ੀਨ ਤੇ ਹੋਰ ਕੁਝ ਲੈਣਾ ਸੀ।
ਮਨੀ ਮਨੀ ਇੱਕ ਮਿੰਟ।
ਬੱਚਿਆਂ ਨੇ ਸਾਨੂੰ ਸਹਿਯੋਗ ਦਿੱਤਾ ਵੀ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਵੀ ਅਸੀਂ ਸਾਰੇ ਪੈਸੇ ਦੇਵਾਂਗੇ। ਮੈਂ ਆਪਣੇ ਵੱਲੋਂ, ਆਪਣੇ ਬੇਟੇ ਵੱਲੋਂ ਤੋਂ ਅੱਜ ਵੀ ਸਹਿਯੋਗ ਦਿੰਦਾ, ਇੱਕ ਲੱਖ ਹੋਵੇ, ਦੋ ਲੱਖ ਹੋਵੇ, ਮੈਂ ਦੇਣ
ਬਾਏ। ਓਏ ਸੋਹਣਿਆ।
ਕਿਸੇ ਭੈਣ ਦਾ ਵਿਆਹ, ਕਿਸੇ ਕੁੜੀ ਦਾ ਵਿਆਹ, ਮੇਵਾ ਸਿੰਘ ਦੇ ਨਾਲ ਖੜੇ ਆ, ਅਸੀਂ ਲੱਖ ਰੁਪਇਆ ਦੇਣ ਨੂੰ ਤਿਆਰ ਹੋਵਾਂਗੇ। ਦੂਜੀ ਗੱਲ, ਅਸੀਂ ਗੁਰਵਿੰਦਰ ਸਿੰਘ ਬਾਈ ਬੈਠਾ, ਅਸੀਂ ਸੁਸਾਇਟੀ ਚਲਾਈ ਆ, ਮੇਰਾ ਵੀਰ ਬੈਠਾ ਇੱਧਰ, ਆ ਜਾਓ ਵੀਰ ਜੀ ਸਾਹਮਣੇ ਮਾੜਾ, ਤੁਸੀਂ ਵੀ ਨਾਲ ਆ ਜਾਓ। ਅਸੀਂ ਇਹਨਾਂ ਦੇ ਸਹਿਯੋਗ ਨਾਲ, ਮੇਵਾ ਸਿੰਘ ਸਹਿਯੋਗ ਨਾਲ ਇਹ ਸੁਸਾਇਟੀ ਚਲਾਈ ਆ, ਗੁਰੂ ਤੇਗ ਬਹਾਦਰ ਸੁਸਾਇਟੀ ਸਾਹਿਬ। ਇਹਨੂੰ ਅਸੀਂ ਏਦਾਂ ਹੀ ਚਲਾਉਂਦੇ ਰੱਖ, ਜਿੰਨਾ ਮਰਜ਼ੀ ਪੈਸਾ ਲੱਗ ਜਾਵੇ, ਪਿੱਛੇ ਪਿੱਛੇ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।